ਦੇ ਕਸੇਲ ਪਿੰਡ ਦੇ ਵਿੱਚ ਮੌਜੂਦ ਹਾਂ, ਜਿੱਥੇ ਅਕਾਲੀ ਦਲ ਦੇ ਵੱਲੋਂ ਵੱਡੇ ਇਲਜ਼ਾਮ ਲਗਾਏ ਜਾ ਰਹੇ ਨੇ ਪ੍ਰਸ਼ਾਸਨ ਦੇ ਉੱਪਰ ਕਿ ਧੱਕੇ ਦੇ ਨਾਲ ਵੋਟਾਂ ਪਵਾਈਆਂ ਜਾ ਰਹੀਆਂ ਨੇ। ਮੈਮ, ਕੀ ਹਾਲਾਤ ਕੀ ਹੈ? ਪੁਲਿਸ ਬਹੁਤ ਜ਼ਿਆਦਾ ਖੜੀ ਹੈ ਇੱਥੇ।
ਵੇਖੋ ਜੀ, ਕੱਲਾ ਸਾਡੇ ਬੂਥ ਨੂੰ ਹੀ ਕਵਰ ਕੀਤਾ ਪਿਆ ਪੁਲਿਸ ਨੇ ਸਾਰੀ ਨੇ। ਪ੍ਰਸ਼ਾਸਨ ਅੱਜ ਵੀ ਧੱਕੇਬਾਜ਼ੀ ਤੋਂ ਜਿਹੜਾ ਵਾ ਬਾਜ਼ ਨਹੀਂ ਆ ਰਿਹਾ। ਅੱਜ ਵੀ ਇੰਨਾ ਜ਼ਿਆਦਾ ਧੱਕਾ ਕਰ ਰਹੇ ਆ, ਸਾਡੇ ਬੰਦਿਆਂ ਨੂੰ ਚੁੱਕ ਕੇ ਲੈ ਜਾ ਰਹੇ ਆ। ਬਘਿਆੜੀ ਤੋਂ ਆਏ ਆ, ਉੱਥੇ ਵੀ ਸਾਡੇ ਸਰਪੰਚ ਨੂੰ ਜਿਹੜਾ ਵਾ ਪੁਲਿਸ ਨੇ ਘੇਰਾ ਪਾਇਆ ਹੋਇਆ ਵਾ। ਜੇ ਅਸੀਂ ਕੁਛ ਨਹੀਂ, ਬਸ ਜੀ ਤੁਸੀਂ ਉਲੰਘਣਾ ਕਰ ਰਹੇ ਫਲਾਣ, ਇੱਕ ਵੀ ਚੀਜ਼ ਦੇ ਦੇਣ, ਇੱਕ ਵੀ ਸਬੂਤ ਦੇ ਦੇਣ ਕਿ ਅਸੀਂ ਕਿਸੇ ਚੀਜ਼ ਦੀ ਲਾਅ ਐਂਡ ਆਰਡਰ ਦੀ ਕਿਸੇ ਦੀ ਵੀ ਉਲੰਘਣਾ ਕੀਤੀ ਹੋਵੇ।
ਕੀ ਲੈ ਕੇ ਜਾ ਰਹੇ ਨੇ ਸਰਪੰਚਾਂ ਨੂੰ?
ਅਸੀਂ ਚੋਣ ਕਮਿਸ਼ਨਰ ਨੂੰ ਦਿੱਤੀ ਆ ਸ਼ਿਕਾਇਤ ਤੇ ਉਹ ਜਿਹੜੇ ਆ ਮਤਲਬ ਕਿ ਉਹਦੇ ਵੱਲ ਧਿਆਨ ਦੇਣਗੇ। ਜਿਸ ਤਰ੍ਹਾਂ ਪਹਿਲਾਂ ਉਹਨਾਂ ਨੇ ਐਸਐਸਪੀ ਜਿੱਦਾਂ ਧੱਕਾ ਕਰਦੇ ਸੀਗੇ ਤੇ ਉਹਨਾਂ ਨੂੰ ਸਸਪੈਂਡ ਕੀਤਾ ਆ, ਹੁਣ ਵੀ ਅਸੀਂ ਇਹੋ ਅਪੀਲ ਕਰਦੇ ਆ ਕਿ ਉਧਰ ਜ਼ਰੂਰ ਧਿਆਨ ਦਿੱਤਾ ਜਾਵੇ। ਰੀਟਾ ਪ੍ਰਧਾਨ ਜੀ ਸੀਗੇ ਸਾਡੇ ਐਮਸੀ, ਤੇ ਉਹਨਾਂ ਨੂੰ ਜਿਹੜਾ ਘੇਰਾ ਪਾ ਕੇ ਗਰਾਊਂਡ ਦੇ ਵਿੱਚ ਇਹ ਸਾਰੇ ਜਾਣੇ ਖੜੇ ਸੀਗੇ।
ਵਿਰੋਧੀ ਇਹ ਗੱਲ ਆਖ ਰਹੇ ਆ ਵੀ ਤੁਸੀਂ ਫੋਨ ਫਾਨ ਕਰਵਾ ਰਹੇ ਹੋ ਪੁੱਠੇ ਸਿੱਧੇ।
ਵੇਖੋ ਜੀ, ਮੈਂ ਤੇ ਗੁਰੂ ਘਰ ਗਈ ਆ, ਮੈਂ ਕਿਹਾ ਵਾ ਵੀ ਮੈਂ ਗੁਰੂ ਘਰ ਚੜੀ ਹੋਈ ਆ। ਤੁਸੀਂ ਦੱਸੋ ਵੀ ਜੇ ਇੱਥੇ ਵਾਹਿਗੁਰੂ ਸਾਰਾ ਕੁਝ ਨਿਬੇੜਾ ਕਰਦਾ, ਕਿਹਨੂੰ ਫੋਨ ਕੀਤਾ? ਇਹਨਾਂ ਦੀ ਗੁੰਡਾਗਰਦੀ ਵੇਖ ਲਓ। ਸਾਡਾ ਤਾਂ ਕੋਈ ਸਬੂਤ ਵੀ ਨਹੀਂ, ਕੁਛ ਨਹੀਂ ਆ। ਜੇ ਆਪਾਂ ਕੀਤਾ ਹੋਵੇ, ਸਬੂਤ ਤਾਂ ਹੋਵੇ। ਤਾਂ ਇਹਦਾ ਸ਼ਰੇਆਮ ਜਿਹੜੀ ਗੁੰਡਾਗਰਦੀ ਵੇਖ ਲਓ, ਸਾਡੇ ਬੂਥ ਨੂੰ ਘੇਰਾ ਪਾ ਕੇ ਬੈਠੇ।
ਵੱਡੀ ਗਿਣਤੀ 'ਚ ਜਿਵੇਂ ਪੁਲਿਸ ਪਿੱਛੇ ਵੀ ਖੜੀ ਹੈ, ਕੋਈ ਵੱਡੇ ਅਧਿਕਾਰੀ ਨਾਲ ਕੋਈ ਗੱਲਬਾਤ ਹੋਈ ਹੈ ਤੁਹਾਡੀ ਵੀ ਕਿਉਂ ਇੱਥੇ ਆਈ?
ਮੈਂ ਕਿਹਾ ਗੱਲ ਕਰਨ ਨੂੰ ਕੋਈ ਤਿਆਰ ਹੀ ਨਹੀਂ ਆ, ਗੱਲ ਕਰਨ ਨੂੰ ਕੋਈ ਤਿਆਰ ਨਹੀਂ ਆ, ਬਸ ਧੱਕੇਸ਼ਾਹੀ।
ਤਾਂ ਇਹ ਅਕਾਲੀ ਦਲ ਦਾ ਬੂਥ ਹੈ, ਅਕਾਲੀ ਦਲ ਦਾ ਬੂਥ ਹੈ। ਤਾਂ ਬੂਥ ਦੇ ਹਾਲਾਤ ਨੇ, ਜਿਹੜੇ ਬੂਥ ਤੇ ਬੰਦੇ ਬੈਠੇ ਨੇ।
ਸਾਨੂੰ ਘਰਾਂ 'ਚ ਵਾੜਤਾ ਜੀ ਇਹਨਾਂ ਨੇ।
ਸਰਪੰਚ ਸਾਹਿਬ, ਕੀ ਗੱਲ ਹੋਈ? ਤੁਸੀਂ ਅੰਦਰ ਬੋਰਡ ਆਪਣਾ ਲਾਇਆ ਬੂਥ ਲਾਇਆ,
ਇੱਥੇ ਅਸੀਂ ਬੂਥ ਕਰਦੇ ਵੋਟਾਂ ਲੱਭਣ ਦੇ ਹਾਂ, 30-40 ਜਣੇ ਮੁੰਡੇ ਨਾਲ ਹੈਲਪ ਕਰਨ ਦੇ ਆਣ ਕੇ। ਇੱਥੇ 100 ਜਣਾ ਪੁਲਿਸ ਮੁਲਾਜ਼ਮ ਆਇਆ ਵਾ, ਆਣ ਕੇ ਸਾਡੀ ਤਲਾਸ਼ੀ ਲੈਣ ਲੱਗ ਪਏ ਨਜਾਇਜ਼। ਤਲਾਸ਼ੀ ਲਈ ਉਹਨਾਂ ਬੂਥ ਤੋਂ ਜਿੰਨੇ ਬੰਦੇ ਹੈਗੇ ਸਾਰੇ ਭਜਾ ਦੇ ਆਂਦੇ, ਇੱਥੇ ਭੱਜੋ, ਇੱਥੇ ਦੋ ਜਣੇ ਬਹਿਣੇ ਬਸ। ਹੁਣ ਦੱਸ, ਐਡਾ ਵੱਡਾ ਪਿੰਡ ਹੈ, 4000 ਵੋਟ, ਇੱਥੇ ਦੋ ਜਣੇ ਵੋਟਾਂ ਲੱਭ ਲੈਣਗੇ ਜੀ? ਤੁਸੀਂ ਆਪ ਦੱਸੋ ਜੀ।
ਘਰ ਦੇ ਅੰਦਰ ਤੁਹਾਨੂੰ ਕਿਹਨੇ ਵਾੜਿਆ ਜੀ ਇੱਥੇ?
ਘਰ ਆਪਣਾ ਇਹਨਾਂ ਦਾ ਘਰ ਹੈ ਵੀਰ ਹੋਣਾ ਦਾ, ਅਸੀਂ ਇੱਥੇ ਬੂਥ ਲਾਇਆ ਜੀ ਤੇ ਉਹ ਸਾਨੂੰ ਆਣ ਕੇ ਇੰਨਾ ਤੰਗ ਕਰਦੇ, ਕੋਈ ਹਿਸਾਬ ਨਹੀਂ ਹੈ ਜੀ। ਹਾਂਜੀ,
ਕੀ ਕਹਿ ਕੀ ਰਹੇ ਨੇ ਉਹਦਾ?
ਕਹਿ ਰਹੇ ਜੀ ਵੀ ਕਿਸੇ ਨੇ ਸ਼ਿਕਾਇਤ ਕੀਤੀ ਤੁਸੀਂ ਇੱਥੇ ਸਮੈਕ ਵੇਚਦੇ ਜੀ, ਤੁਸੀਂ ਇੱਥੇ ਆਹ ਕਰਦੇ ਆ। ਐਡਾ ਵਧੀਆ ਪਵਿੱਤਰ ਘਰ ਹੈ, ਅੰਮ੍ਰਿਤਧਾਰੀ ਬੰਦੇ ਇੱਥੇ ਸਮੈਕ ਵੇਚਦੇ ਆ ਜੀ।
ਬਾਈ ਜੀ, ਤੁਹਾਡਾ ਘਰ ਹੈ ਇਹ? ਕੀ ਕਹਿੰਦੀ ਪੁਲਿਸ, ਕੀ ਕਹਿੰਦੀ ਤੁਹਾਨੂੰ?
ਪੂਰਾ ਘਰ ਫੋਲਿਆ, ਤਲਾਸ਼ੀ ਕੀਤੀ ਕੱਲੀ ਕੱਲੀ ਚੀਜ਼ ਦੀ, ਕੱਲੀ ਕੱਲੀ ਚੀਜ਼ ਦੀ ਤਲਾਸ਼ੀ ਕਰਕੇ ਗਏ ਆ। ਤੇ ਉਹ ਕਹਿੰਦੇ ਸੀਆਈਡੀ ਦੀ ਨਸ਼ਾ ਵੇਚਣ ਦਾ ਸੀ। ਨਸ਼ਾ ਅਸੀਂ ਤਾਂ ਖੁਦ ਅੰਮ੍ਰਿਤਧਾਰੀ ਬੰਦੇ ਆ, ਨਸ਼ਾ ਹੀ ਕਰਦੇ ਨਹੀਂ। ਬੂਥ ਆਈ ਬੂਥ ਡਿਊਟੀ ਹੀ ਡਿਊਟੀ ਆ
ਅਧਿਕਾਰੀ ਕਿਹੜਾ ਆਇਆ, ਕੁਝ ਪਤਾ ਨਾਮ ਨੂੰ?
ਡਿਪਟੀ ਸਾਹਿਬ ਹੋਣੇ ਆਏ
ਡਿਊਟੀ ਨਾਂ ਦਾ ਪਤਾ, ਨਵੇਂ ਆਏ
ਕੀ ਨਾਮ ਉਹਨਾਂ ਦਾ?
ਨਾ ਨਹੀਂ ਪਤਾ ਉਹਨਾਂ,
ਉਹ।
ਕੀ ਇਹਦੇ ਸਮੈਕ ਵੇਚਦੇ ਤੁਸੀਂ?
ਉਹਨਾਂ ਪਤਾ ਨਹੀਂ ਲੱਗ ਦਿੱਤਾ।
ਨਹੀਂ ਨਾ,
ਘੱਟ ਤੋਂ ਘੱਟ ਮੇਰੇ ਹਿਸਾਬ ਨਾਲ 50 ਤੋਂ 100 ਦੇ ਵਿੱਚ ਬੰਦੇ ਸੀ।
ਫੇਰ ਉਹਨਾਂ ਫੋਨ ਗਿਆ, ਫੇਰ ਦੁਬਾਰਾ ਫੇਰ ਤਲਾਸ਼ੀ ਕਰ ਗਿਆ, ਦੋ ਵਾਰ ਆਏ ਆ, ਫਿਰ ਲੇਡੀਜ਼ ਨਾਲ ਆਈ ਆ।
ਇੱਕ ਵਾਰੀ ਚੱਲ ਗਿਆ, ਦੁਬਾਰਾ ਫੇਰ ਕੋਈ ਉਹਨਾਂ ਨੂੰ ਫੋਨ ਕਰੀ ਜਾਂਦਾ, ਇੱਥੇ ਦੁਬਾਰਾ ਫੇਰ ਆਏ ਆ। ਇੱਥੇ ਬੜੀ ਨੂੰ ਹਰਾਸਮੈਂਟ ਉਹਨਾਂ ਕੀਤੀ ਜੀ ਆ ਕੇ।
ਉੱਥੇ ਬੂਥ ਕੈਪਚਰ ਹੀ ਕਰ ਲਿਆ ਸਾਰਾ ਜੀ। ਵੇਖੋ ਉੱਥੇ 10 ਗੱਡੀਆਂ ਪੁਲਿਸ ਦੀਆਂ, ਸਾਰੇ ਬੂਥ ਨੂੰ ਘੇਰਾ ਪਾ ਕੇ ਤੇ ਕੋਈ
ਬੂਥ ਨੂੰ ਘੇਰਾ ਪਾ ਕੇ ਰੱਖਿਆ ਹੋਇਆ ਸਾਡੇ ਅਕਾਲੀ ਦਲ ਦੇ ਬੂਥ ਨੂੰ। ਬਸ ਬਘਿਆੜੀ ਤੋਂ ਆਏ ਆ, ਉੱਥੇ ਵੀ ਅਕਾਲੀ ਦਲ ਦੇ ਬੂਥ ਨੂੰ Target
ਇੱਥੇ ਜਿੰਨੇ ਬੰਦੇ ਉਹਨਾਂ ਸਾਰਿਆਂ ਨੂੰ।
ਇੱਕ ਬੰਦਾ ਤਰਨਤਾਰਨ ਸਾਡਾ ਘੇਰਿਆ ਹੋਇਆ 100 ਪੁਲਿਸ ਮੁਲਾਜ਼ਮ ਨੇ।
ਕੀਤਾ ਜਾ ਰਿਹਾ ਆ।
ਤਾਂ ਇਹ ਕਸੇਲ ਪਿੰਡ ਦੇ ਵਿੱਚ ਮੌਜੂਦ ਹੈ। ਇੱਕ ਵਾਰੀ ਬਾਹਰ ਦਾ ਮਾਹੌਲ ਵੀ ਤੁਹਾਨੂੰ ਦਿਖਾ ਦਈਏ ਵੀ ਇੱਥੇ ਇੱਕ ਗੁਰਸਿੱਖ ਪਰਿਵਾਰ ਹੈ ਜਿਹਦੇ ਕੋਲ, ਬਾਬਾ ਜੀ ਇਹ ਦੱਸੋ, ਸ਼ਿਕਾਇਤ ਪਿੰਡ ਦੇ ਹੀ ਕਰਦੇ ਆ?
ਆ ਸਿਰਫ ਜਾਣ ਕੇ ਹਟਦੇ ਨਹੀਂ ਸ਼ਿਕਾਇਤ ਕਰਨ ਪਿੰਡ ਦੇ ਬੰਦੇ, ਪਿੰਡ ਦੇ ਪਿੰਡ ਦੀ।
ਅੱਛਾ, ਠੀਕ ਹੈ। ਤਾਂ ਇਹ ਕਸੇਲ ਪਿੰਡ ਦੇ ਵਿੱਚ ਮੌਜੂਦ ਹੈ। ਇਸ ਘਰ ਦੇ ਵਿੱਚ ਪੁਲਿਸ ਆਈ ਸੀਗੀ। ਉਹ ਦੇਖੋ ਡਿਪਟੀ ਵੀ ਆਇਆ, ਡਿਪਟੀ ਸਾਹਿਬ ਆਏ ਨੇ, ਪੁਲਿਸ ਅਧਿਕਾਰੀ ਆਏ ਨੇ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਵੀ ਇਸ ਤਰੀਕੇ ਦੇ ਨਾਲ ਕਿਉਂ ਜਿਹੜੇ ਇਲਜ਼ਾਮ ਪੁਲਿਸ ਦੇ ਉੱਤੇ ਲੱਗ ਰਹੇ ਨੇ, ਉਹ ਇਲਜ਼ਾਮ ਕਿਉਂ ਲੱਗ ਰਹੇ ਨੇ, ਸਾਰੀ ਗੱਲਬਾਤ ਕਰਦੇ ਹਾਂ। ਤਾਂ ਤਰਨਤਾਰਨ ਦੇ ਐਸਐਸਪੀ ਸੁਰਿੰਦਰ ਲਾਂਬਾ ਜੀ ਸਾਡੇ ਨਾਲ ਨੇ, ਕਸੇਲ ਪਿੰਡ ਦੇ ਵਿੱਚ ਮੌਜੂਦ ਆ। ਸਰ, ਹਾਲਾਤ ਕੀ ਨੇ? ਪੁਲਿਸ ਦੇ ਉੱਤੇ ਵੀ ਇਲਜ਼ਾਮ ਲਾ ਰਹੀ ਹੈ ਸ਼੍ਰੋਮਣੀ ਅਕਾਲੀ ਦਲ।
ਦੇਖੋ, ਆ ਤੋ ਕੋਈ ਬੰਦਾ ਕੁਝ ਵੀ ਕਹਿ ਸਕਦਾ ਹੈਗਾ। ਜਿੱਦਾਂ media is an unbiased agency ਤੇ ਤੁਸੀਂ ਦਿਖਾ ਰਹੇ ਹੋ ਸਾਰੀ ਥਾਵਾਂ ਤੇ ਬੜਾ ਟਰਾਂਸਪੇਰੈਂਟ ਤਰੀਕੇ ਨਾਲ, ਪੀਸਫੁਲ ਤਰੀਕੇ ਨਾਲ ਇਲੈਕਸ਼ਨ ਚੱਲ ਰਿਹਾ ਹੈਗਾ। ਬਟ ਮੌਕੇ ਦੇ ਹਿਸਾਬ ਨਾਲ ਹਰ ਬੰਦਾ ਆਪਣੇ ਆਪ ਨੂੰ ਮਤਲਬ ਵਾਟਐਵਰ ਐਲੀਗੇਸ਼ਨਸ ਰੇਜ ਕਰਕੇ ਤੇ ਉਹ ਕਰਦਾ, but we are taking action as per the law only. ਤੇ ਇਨਫੈਕਟ ਇਹਨਾਂ ਦਾ ਹੀ ਇੱਕ ਬੰਦਾ ਜਿਹੜਾ ਹੈਗਾ, ਇੱਕ ਥਾਂ ਤੋਂ ਪੁਲਿਸ ਨੇ ਰਾਉਂਡ ਅਪ ਕੀਤਾ, ਜਿਹਦੇ ਕੋਲੋਂ ਰਿਕਾਰਡਿੰਗ ਮਿਲੀ ਹੈਗੀ ਪੈਸੇ ਡਿਸਟ੍ਰੀਬਿਊਸ਼ਨ ਦੇ ਐਲੀਗੇਸ਼ਨ ਦੀ, ਜਿਹਦੀ ਮੈਡਮ ਬਾਈਟ ਦੇ ਰਹੇ ਸੀਗੇ ਉੱਥੇ। ਤੇ ਮੈਂ ਤੁਹਾਨੂੰ ਦੱਸ ਦੇਣਾ ਗੱਲ ਜਦੋਂ ਕਹਿ ਹੀ ਰਹੇ ਹੈਗੇ। ਤੇ ਨਾਲ ਉਹਦੀ ਸਲਿੱਪ ਮਿਲੀ ਹੈਗੀ ਉਹਦੇ ਕੋਲੋਂ, ਜਿਹਦੇ ਚ ਲਿਸਟ ਲਿਖੀ ਹੋਈ ਸੀਗੀ ਕਿਹੜੇ ਕਿਹੜੇ ਬੰਦਿਆਂ ਨੂੰ ਮਤਲਬ ਪੈਸੇ ਡਿਸਟ੍ਰੀਬਿਊਟ ਕਰਨੇ, ਤੇ ਉਹਦੀ ਰਿਕਾਰਡਿੰਗ ਵੀ ਹੈਗੀ, that we are verifying. ਤੋ ਕੋਈ ਵੀ ਬੰਦਾ ਕੁਝ ਵੀ ਐਲੀਗੇਸ਼ਨ ਲਗਾ ਕੇ ਜਾਂ ਮਤਲਬ ਕਿਸੇ ਵੀ ਪਾਰਟੀ ਦਾ ਹੋਵੇ, ਉਹ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰੇਗਾ, ਤਾਂ ਉਹ that we can not allow ਜੀ, ਹਨਾ ਜੀ।
ਕਸੇਲ ਪਿੰਡ ਦੇ ਜਿਹੜਾ ਗੁਰਸਿੱਖ ਪਰਿਵਾਰ ਹੈ,
ਅੱਛਾ, ਤੁਸੀਂ ਦੇਖੋ, ਉਹ ਪਹਿਲਾਂ ਰਿਕਾਰਡਿੰਗ ਕਰੋ ਕਿ ਜਿਹੜਾ it is not allowed, as you know it, ਕਿ ਵੀ ਪੰਜ ਤੋਂ ਜ਼ਿਆਦਾ ਬੰਦੇ ਅਲਾਉਡ ਨਹੀਂ ਹੈਗੇ। ਤੇ we will take action in this manner also ਕਿ ਵੀ ਨਾਲ ਖੁਦ ਹੀ ਮਾਹੌਲ ਖਰਾਬ ਕਰਕੇ ਜਿੱਧਰ ਮਰਜ਼ੀ ਘੁੰਮ ਰਹੇ ਹੈਗੇ ਤੇ ਕਹਿ ਰਹੇ ਹੈ ਕਿ ਪੁਲਿਸ ਮਾਹੌਲ ਖਰਾਬ ਕਰ ਰਿਹਾ। This is not allowed and we will not allow it.
ਇੱਕ ਇਸੇ ਪਿੰਡ ਦਾ ਜਿਹੜਾ ਗੁਰਸਿੱਖ ਪਰਿਵਾਰ ਆ, ਉਹ ਕਹਿੰਦੇ ਵੀ ਪੁਲਿਸ ਨੇ ਸਾਡੇ ਘਰੇ 50 ਬੰਦਿਆਂ ਨੇ ਰੇਡ ਕੀਤੀ, ਅਸੀਂ ਗੁਰਸਿੱਖ ਆ ਤੇ ਸਾਨੂੰ ਇਹ ਗੱਲ ਆਖੀ ਗਈ ਕਿ ਅਸੀਂ ਸਮੈਕ ਵੇਚਦੇ ਆ ਤੇ ਤਲਾਸ਼ੀ ਲਈ ਗਈ ਹੈ। ਇਹਦਾ ਕੋਈ ਵਾਰੰਟ ਜਾਂ ਕੋਈ ਇਹਦਾ ਤੁਹਾਨੂੰ ਸ਼ੱਕ ਸੀਗਾ?
ਨਹੀਂ, ਉਹ ਤਾਂ ਚੈੱਕ ਕਰਨਾ ਪਏਗਾ। ਤੁਸੀਂ ਅਗਰ 50 ਬੰਦੇ ਇਕੱਠੇ ਹੋ ਕੇ ਪੁਲਿਸ ਦੇ ਰੇਡ ਕਰਦੇ ਹੈਗੇ, ਮਤਲਬ ਮੈਨੂੰ ਤਾਂ ਲੱਗਦਾ ਨਹੀਂ, ਮਤਲਬ ਅੰਟਿਲ ਅਨਲੈਸ ਕੋਈ ਬਹੁਤ ਹੀ ਸੀਰੀਅਸ ਇਸ਼ੂ ਹੋਵੇ, ਤੇ will check ਕਿ ਵੀ ਮੇਬੀ ਆਏ ਇੱਥੇ ਹੀ ਵੜੇ ਹੋਏ ਸੀਗੇ ਸਾਰੇ ਬੰਦੇ ਤੇ ਕਿਸੇ ਨੇ ਚੈੱਕ ਕੀਤਾ ਹੋਇਆ, I don't know ਕਿ ਤੇ ਉਹ ਚੈੱਕ ਕਰਾ ਲੈਣੇ ਕਿ ਕਿਹੜਾ ਹੈਗਾ। ਤੇ police is acting as per law ਜੀ। ਤੁਹਾਨੂੰ ਪਤਾ ਹੈਗਾ, ਐਵਰੀਵਨ ਨੋਜ਼ ਕਿ ਅਸੀਂ ਜਿਹੜਾ ਕੰਮ ਕਰ ਰਹੇ ਹੈਗੇ, ਉਹ ਐਜ਼ ਪਰ ਲਾਅ ਕਰ ਰਹੇ ਹੈਗੇ। ਕੱਲ ਅਸੀਂ FIRs ਦਰਜ ਕੀਤੇ ਹਨ, ਜਿਸ 'ਚ ਇੱਕ ਪਾਰਟਿਕੂਲਰ ਬੰਦਾ ਲੋਕਾਂ ਦੇ ਕੰਨਾਂ 'ਚ ਫੋਨ ਲਾ ਲਾ ਕੇ ਉਹਨਾਂ ਨੂੰ ਥ੍ਰੈਟ ਕਰ ਰਿਹਾ ਹੈਗਾ ਕਿ ਤੁਸੀਂ ਸਾਨੂੰ ਵੋਟ ਪਾਣਾ, ਦੂਜੇ ਨੂੰ ਵੋਟ ਨਹੀਂ ਪਾਣਾ। ਜੇਕਰ ਉਹ ਮੈਂ ਐਜ਼ ਪਰ ਦੀ MCC ਔਰ ਮੈਂ I don't want to involve in this thing ਕਿ ਵੀ ਜੀ, but we have registered FIRs as per the guidelines of the Election Commission.
ਕੌਣ ਬੰਦਾ ਜੀ? ਉਹ ਡਾਇਰੈਕਟ Phone ਕਰ ਰਿਹਾ ਸਰ?
ਅਲੱਗ-ਅਲੱਗ ਮੀਡੀਆਜ਼ ਦੇ ਰਾਹੀਂ ਜਿਹੜਾ ਹੈਗਾ, ਸਾਡੇ ਕੋਲ ਦੋ ਅਲੱਗ-ਅਲੱਗ ਪਾਰਟੀ ਦੇ ਲੋਕਾਂ ਤੋਂ ਕੰਪਲੇਂਟ ਰਿਸੀਵ ਹੋਈ, ਜਿਹਦੇ ਵਿੱਚ ਉਹ ਹੈਗਾ ਤੇ ਅਸੀਂ FIR ਦਰਜ ਕੀਤਾ ਹੈਗਾ। ਅਸੀਂ ਐਜ਼ ਪਰ ਲਾਅ ਕਾਰਵਾਈ ਕਰਾਂਗੇ, but it is not allowed to anyone ਜੀ ਕਿ ਕੋਈ ਕਿਸੇ ਨੂੰ ਥ੍ਰੈਟ ਕਰੇਗਾ, ਕੋਈ ਕਿਸੇ ਨੂੰ ਬਲੈਕਮੇਲ ਕਰੇਗਾ ਤੇ ਉਹ ਮਲਟੀਪਲ ਵੇ ਕੰਪਲੇਂਟਸ ਪਾ ਕੇ ਨਾ ਤੁਸੀਂ ਪੁਲਿਸ ਪ੍ਰਸ਼ਾਸਨ ਨੂੰ ਮਤਲਬ ਡਿਮੋਰਲਾਈਜ਼ ਕਰਕੇ ਤੇ ਉਹਦੀ ਸ਼ੈਲਟਰ 'ਚ ਤੁਸੀਂ ਕੁਝ ਵੀ ਕਰੋਗੇ, that is not allowed.
ਜਿਹੜੇ ਪਿੰਡ ਦੇ ਵਿੱਚ ਕਸੇਲ 'ਚ ਅਸੀਂ ਖੜੇ ਹਾਂ, ਪੁਲਿਸ ਬਹੁਤ ਜ਼ਿਆਦਾ ਹੈ। ਸੈਂਸਿਟਿਵ ਏਰੀਆ ਕਰਕੇ ਸੈਂਸਿਟਿਵ ਬੂਥ ਹੈਗੇ ਨੇ ਕਿ ਜਾਂ ਫਿਰ ਇੱਥੇ ਪਾਰਟੀਕੂਲਰ ਇਸ ਨੂੰ Target ਕੀਤਾ ਗਿਆ?
ਨਹੀਂ, ਇਦਾਂ ਨਹੀਂ ਹੈਗਾ। ਮੈਂ ਤੇ ਡੀਸੀ ਸਾਹਿਬ ਦੋਨੋਂ ਹੀ ਫੀਲਡ ਵਿਜ਼ਿਟ ਤੇ ਹੈਗੇ, ਤਾਂ because of that ਸਾਡੇ ਨਾਲ ਐਸਪੀ ਹੈੱਡਕੁਆਟਰ ਤੇ ਦੂਸਰੇ ਅਫਸਰ ਹੈਗੇ ਤੇ ਉਹਨਾਂ ਕੋਲੇ ਵੀ ਆਪਣੀ ਰਿਜ਼ਰਵਸ ਹੈਗੀ, ਸਾਡੇ ਨਾਲ ਵੀ ਆਪਣੀ ਰਿਜ਼ਰਵ ਹੈਗੀ। Because of that, ਕਿਉਂਕਿ ਚਾਰ ਪੰਜ ਅਫਸਰ ਇੱਥੇ ਹੋ ਗਏ ਤੇ ਜ਼ਿਆਦਾ ਫੋਰਸ ਹੈਗੀ, ਅਦਰਵਾਈਜ਼ ਫੋਰਸ ਆਪਣੀ ਮੂਵਮੈਂਟ ਤੇ ਹੈਗੀ ਤੇ ਜਿੰਨੀ ਰਿਕੁਆਇਰਡ ਫੋਰਸ ਹੈਗੀ ਉਹੀ ਹੈਗੀ।
ਫਿਲਹਾਲ ਸ਼ਾਂਤੀਪੂਰਵਕ ਸਭ ਕੁਝ ਚੱਲ ਰਿਹਾ।
ਬਹੁਤ ਸ਼ਾਂਤੀਪੂਰਵਕ ਹੈਗਾ ਜੀ, ਤੇ ਮੈਂ ਸਾਰਿਆਂ ਨੂੰ ਰਿਕੁਐਸਟ ਕਰਨਾ ਚਾਹੂੰਗਾ ਕਿ let us strengthen the democracy, don't try to disrupt the election process and follow the law and order, the rules and guidelines of the Election Commission. Aggressive ਹੋ ਕੇ ਜਾਂ ਝੂਠਾ ਏਜੰਡਾ ਬਣਾ ਕੇ ਮਾਹੌਲ ਖਰਾਬ ਕਰਾਂਗੇ ਤੇ ਉਹਦਾ ਚੀਜ਼ ਠੀਕ ਨਹੀਂ ਹੈਗੀ ਕਿਸੇ ਵੀ ਤਰੀਕੇ ਨਾਲ।
Thank you sir. ਤਾਂ ਡੀਸੀ ਤਰਨਤਾਰਨ ਮੌਜੂਦ ਹੈਗੇ। ਸਰ, ਤੁਸੀਂ ਬੂਥ ਦੇ ਅੰਦਰ ਜਾ ਕੇ ਆਏ ਹੋ, ਕੀ ਹਾਲਾਤ ਹੈਗੇ? ਕਿਉਂਕਿ ਬਾਹਰ ਇੱਕ ਵਾਰੀ ਤਾਂ ਮਾਹੌਲ ਗਮਗੀਨ ਹੋ ਗਿਆ ਸੀ, ਸ਼੍ਰੋਮਣੀ ਅਕਾਲੀ ਦਲ ਨੇ ਬਹੁਤ ਇਲਜ਼ਾਮ ਲਗਾਏ ਵੀ ਇੱਥੇ ਬੂਥ ਕੈਪਚਰਿੰਗ ਹੋ ਰਹੀ ਹੈ।
ਬੂਥ ਕੈਪਚਰਿੰਗ ਦਾ ਤਾਂ ਦੇਖੋ ਜੀ, ਨਾ ਅੰਦਰ ਪੋਲਿੰਗ ਏਜੰਟਸ ਜਿਹੜੇ ਬੈਠੇ ਹੈ, ਸਾਰੀ ਪਾਰਟੀਆਂ ਦੇ ਬੈਠੇ ਹੈ, ਤੁਸੀਂ ਜਾ ਕੇ ਕਵਰ ਕਰ ਸਕਦੇ ਹੋ। ਉਹਨਾਂ ਦੀ ਪਾਰਟੀ ਵਾਲੇ ਕਹਿ ਰਹੇ ਜੀ ਇੱਥੇ ਕੋਈ ਪ੍ਰੋਬਲਮ ਨਹੀਂ ਹੈਗੀ। ਚਾਰ ਚਾਰ ਪੋਲਿੰਗ ਏਜੰਟਸ ਦੋਨੇ ਬੂਥ 'ਚ ਬੈਠੇ ਹੈ ਐਂਡ ਅੰਦਰ ਜਾ ਕੇ ਤੁਸੀਂ, ਕਿਉਂਕਿ media is allowed to even go to check, ਤਾਂ ਤੁਸੀਂ ਆਪ ਜਾ ਕੇ ਦੇਖ ਸਕਦੇ ਹੋ ਕਿ ਕਿਸੇ ਪ੍ਰਕਾਰ ਦੀ ਕੋਈ ਪ੍ਰੋਬਲਮ ਨਹੀਂ ਹੈਗੀ। ਪੀਸਫੁਲ ਤਰੀਕੇ ਨਾਲ ਇਲੈਕਸ਼ਨ ਹੋ ਰਿਹਾ। ਨੈਰੇਟਿਵ ਬਣਾਉਣ ਤੋਂ ਬੈਟਰ ਹੈ ਕਿ ਆਪਾਂ ਪੀਸ ਨੂੰ ਪ੍ਰਮੋਟ ਕਰੀਏ। ਕਿਸੇ ਵੀ ਪ੍ਰਕਾਰ ਦੀ ਚੀਜ਼ ਨੂੰ ਉਸ ਚੀਜ਼ ਨੂੰ ਦੇਖ ਕੇ ਆਪਣੇ ਜਿਹੜੇ ਏਜੰਟਸ ਅੰਦਰ ਬੈਠੇ ਉਹਨਾਂ ਤੋਂ ਇੱਕ ਵਾਰੀ ਹਰ ਪਾਰਟੀ ਵਾਲਿਆਂ ਨੇ ਇੱਕ ਵਾਰੀ ਗੱਲਬਾਤ ਕਰ ਲੈਣੀ ਚਾਹੀਦੀ ਕਿ ਕੋਈ ਇਸ਼ੂ ਇਸ ਤਰੀਕੇ ਦਾ ਆ ਰਿਹਾ। ਐਂਡ ਸਾਰੇ ਫੋਰਸਿਸ ਲੱਗੀਆਂ ਹੋਈਆਂ, ਵੈਬਕਾਸਟਿੰਗ ਹੋ ਰਹੀ ਹੈ, ਬੀਐਸਐਫ ਹਰ ਬੂਥ ਤੇ ਲੱਗੀ ਹੋਈ ਹੈ, ਤੋ ਇਸ ਤਰੀਕੇ ਦਾ ਨਾ ਪੂਰੇ 222 ਬੂਥਾਂ 'ਚ ਕਿਤੇ ਕੋਈ ਪ੍ਰੋਬਲਮ ਨਹੀਂ ਆ ਰਹੀ ਹੈ ਜੀ।
ਸਰ, ਉਹ ਸਾਹਮਣੇ ਪਿੱਛੇ ਘਰ ਹੈ ਜਿੱਥੇ ਸਰਦਾਰ ਜੀ ਖੜੇ ਨੇ, ਉਹ ਕਹਿੰਦੇ ਵੀ ਉਹ ਘਰ ਗੁਰਸਿੱਖ ਪਰਿਵਾਰ ਹੈ, ਉਸ ਘਰ ਦੇ ਵਿੱਚ ਪੁਲਿਸ ਨੇ ਕਹਿੰਦੇ 20, 25, 50 ਬੰਦੇ ਵੜ ਕੇ ਇਹ ਇਲਜ਼ਾਮ ਲਾਏ ਵੀ ਇੱਥੇ ਸਮੈਕ ਵੇਚੀ ਜਾ ਰਹੀ। ਕਹਿੰਦੇ ਅਸੀਂ ਗੁਰਸਿੱਖ ਹੈਗੇ ਆ, ਉੱਥੇ ਅਕਾਲੀ ਦਲ ਦਾ ਕਹਿੰਦੇ ਬੂਥ ਅੰਦਰ ਵਾੜਤਾ ਘਰ ਦੇ।
ਦੇਖੋ, ਜਿਹੜੀ ਇਹ ਚੀਜ਼ ਹੈਗੀ, ਇਹ ਪੁਲਿਸ ਦੇ ਇਨਵੈਸਟੀਗੇਸ਼ਨ ਦਾ ਪਾਰਟ ਹੈ ਜੀ। It's not related to elections, so I can not comment on that thing, ਠੀਕ ਹੈ ਕਿ
ਪਰ ਉਹ ਕਹਿੰਦੇ Target ਕੀਤਾ ਜਾ ਰਿਹਾ ਵੀ ਅਕਾਲੀ ਦਲ ਦਾ ਬੂਥ ਉੱਥੇ ਲੱਗਾ ਸੀਗਾ।
ਨਹੀਂ, ਇਸ ਤਰੀਕੇ ਦਾ ਕੋਈ ਟਾਰਗੇਟਿੰਗ ਨਹੀਂ ਹੈ ਜੀ। ਅਕਾਲੀ ਦਲ ਦਾ ਬੂਥ ਤਾਂ ਅੱਗੇ ਵੀ ਉੱਧਰ ਵੀ ਲੱਗਿਆ ਹੋਇਆ ਕਿ ਇੱਕ ਆਪਾਂ 100 ਮੀਟਰ 'ਚ ਇੱਕ ਨੂੰ Target ਕਰਾਂਗੇ, ਦੂਜੇ ਨੂੰ ਨਹੀਂ ਕਰਾਂਗੇ, ਇਸ ਤਰੀਕੇ ਦੀ ਕੋਈ ਨਾ ਕੋਈ ਇਨਸੀਡੈਂਟ ਹੈਗਾ, ਨਾ ਇਸ ਤਰੀਕੇ ਦਾ ਕੋਈ ਉਹ ਹੈ। ਐਪਰੀਹੈਂਸ਼ਨਸ ਹੈ ਕਿਸੇ ਦੀ ਤਾਂ they can contact the police, they can contact us every time. ਤੁਸੀਂ ਵੀ ਹੋਗੇ ਨੁਮਾਇੰਦੇ, ਤੁਹਾਡੇ ਤਰਫੋਂ ਵੀ ਸਾਨੂੰ ਬਹੁਤ ਵੀਡੀਓਜ਼, ਕਾਲਸ, ਮੈਸੇਜੇਸ ਆ ਰਹੇ ਕਿ ਕਿਤੇ ਕੋਈ ਪ੍ਰੋਬਲਮ ਹੈ। ਸੋ ਸਾਰੀ ਚੀਜ਼ ਨੂੰ ਸੁਵਿਧਾਜਨਕ ਔਰ peaceful and free and fair ਤਰੀਕੇ ਨਾਲ ਕਰਵਾਇਆ ਜਾ ਰਿਹਾ ਜੀ।
Thank you so much sir. ਤਾਂ ਇਹ ਨੇ ਤਰਨਤਾਰਨ ਦੇ ਡੀਸੀ, ਜਿਨ੍ਹਾਂ ਦੇ ਵੱਲੋਂ ਇਹ ਕਿਹਾ ਗਿਆ ਹੈ ਕਿ ਬੜੇ ਸ਼ਾਂਤੀਪੂਰਵਕ ਤਰੀਕੇ ਦੇ ਨਾਲ ਇੱਥੇ ਵੋਟਾਂ ਕਰਵਾਈਆਂ ਜਾ ਰਹੀਆਂ ਨੇ। ਪਰ ਇਸ ਤੋਂ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਦੇ ਕੁਝ ਵਰਕਰ ਉਮੀਦਵਾਰ ਦੀ ਬੇਟੀ ਕੰਚਨਪ੍ਰੀਤ ਉਸ ਘਰ ਦੇ ਵਿੱਚ ਆਏ ਸੀਗੇ ਤੇ ਉਸ ਘਰ ਵਾਲਿਆਂ ਨੇ ਇਹ ਇਲਜ਼ਾਮ ਲਾਇਆ ਕਿ ਪੁਲਿਸ ਵਾਲਿਆਂ ਨੇ ਸਾਡੇ ਤੇ ਇਹ ਇਲਜ਼ਾਮ ਲਾ ਕੇ ਸਾਡਾ ਬੂਥ ਘਰ ਦੇ ਅੰਦਰ ਵਾੜ ਦਿੱਤਾ ਵੀ ਤੁਸੀਂ ਇੱਥੇ ਸਮੈਕ ਵੇਚ ਰਹੇ ਹੋ, ਤੁਸੀਂ ਇੱਥੇ ਨਸ਼ਾ ਵੇਚ ਰਹੇ ਹੋ। ਕੈਮਰਾਮੈਨ ਗੁਲਸ਼ਨ ਨਾਲ ਮਨਦੀਪ ਸਿੰਘ, Daily Post Punjabi.